ਸਿਆਸਤ ਦੇ ਵਿੱਚ ਕੋਈ ਵੀ ਚੀਜ਼ ਸਥਿਰ ਨਹੀਂ ਹੁੰਦੀ। ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਸੀ ਤਾਂ ਪੰਜਾਬ ਦੇ ਲੋਕਾਂ ਨੇ ਇੱਕ ਵੱਡਾ ਮੈਂਡੇਟ ਦਿੱਤਾ। ਭਗਵੰਤ ਮਾਨ ਦੀ ਪੰਜਾਬ ਦੇ ਵਿੱਚ ਉਸ ਵੇਲੇ ਕੋਈ ਸਹੁੰ ਨਹੀਂ ਸੀ ਖਾਂਦਾ, ਯਾਨੀ ਕਿ ਪੂਰਨ ਜਿਹੜਾ ਵਿਸ਼ਵਾਸ ਸੀ ਉਹ ਵਿਸ਼ਵਾਸ ਲੋਕਾਂ ਨੇ ਵੋਟ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੌਂਪਤਾ। ਸਿਆਸਤ ਬੇਈਮਾਨ ਹੈ, ਸਿਆਸਤ ਗੰਦਲੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿਹੜਾ ਵੀ ਇਸ ਬੇਈਮਾਨ ਸਿਆਸਤ ਦੀ ਪੌੜੀ ਚੜ੍ਹ ਕੇ ਗੰਧਲੇ ਰਸਤੇ ਦੇ ਉੱਪਰ ਤੁਰਦਾ ਤੁਰਦਾ ਆਖਰ ਉਹਨੇ ਲਿਬੜਨਾ ਤਾਂ ਹੈਗਾ ਹੀ ਹੈ। ਭਗਵੰਤ ਮਾਨ ਵੀ ਇਸ ਚੀਜ਼ ਤੋਂ ਬਚ ਨਹੀਂ ਸਕੇ, ਉਹ ਵੀ ਇਸ ਚੀਜ਼ ਤੋਂ ਬਚ ਕੇ ਨਿਕਲ ਨਹੀਂ ਸਕੇ। ਅੱਜ ਜਿਹੜੀ ਪਪੂਲੈਰਿਟੀ ਹੈ ਭਗਵੰਤ ਮਾਨ ਦੀ, ਉਸ ਪਪੂਲੈਰਿਟੀ ਦੇ ਵਿੱਚ ਜਿਹੜਾ ਗ੍ਰਾਫ ਹੈ ਉਸ ਗ੍ਰਾਫ ਦੇ ਵਿੱਚ ਵੱਡੇ ਪੱਧਰ ਤੇ ਕਮੀ ਹੋਈ ਹੈ। ਖਾਸ ਕਰਕੇ ਗੱਲਾਂ ਤਾਂ ਬਹੁਤ ਨੇ, ਪਰ ਪਿਛਲੇ ਦਿਨੀ ਜਿਹੜਾ ਕੁਛ ਕਰੰਟ ਵਾਪਰਿਆ ਉਹ ਸੀ ਕਿਸਾਨ ਅੰਦੋਲਨ। ਕਿਸਾਨ ਅੰਦੋਲਨ ਉਹ ਜਿਹੜਾ ਸ਼ੰਭੂ ਵੀ ਚੱਲ ਰਿਹਾ ਸੀ, ਸ਼ੰਭੂ ਧਰਨਾ ਲੱਗਿਆ ਹੋਇਆ ਸੀ ਤੇ ਖਨੌਰੀ ਬਾਰਡਰ ਵੀ। ਬੇਸ਼ੱਕ ਪੰਜਾਬ ਦਾ ਵਪਾਰੀ ਵਰਗ ਜਾਂ ਫਿਰ ਕੁਝ ਲੋਕ ਖੁਸ਼ ਨੇ ਕਿ ਕਿਸਾਨ ਅੰਦੋਲਨ ਚੁੱਕਿਆ ਗਿਆ, ਸਰਕਾਰ ਨੇ ਚੁਕਾਤਾ, ਪਰ ਇਸ ਸਭ ਕਾਸੇ ਦੇ ਬਾਵਜੂਦ ਕਿਸਾਨਾਂ ਦੇ ਨਾਲ ਇੱਕ ਹਮਦਰਦੀ ਹੈ ਲੋਕਾਂ ਦੀ। ਹਮਦਰਦੀ ਇਹ ਹੈ ਕਿ ਜਿਹੜਾ ਤਰੀਕਾ ਧਰਨਾ ਚੁੱਕਣ ਦੇ ਲਈ ਵਰਤਿਆ ਗਿਆ, ਡਰ ਦਾ ਮਾਹੌਲ ਪੈਦਾ ਕੀਤਾ ਗਿਆ, ਉਹ ਨਹੀਂ ਸੀ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਉੱਥੇ ਚੰਡੀਗੜ੍ਹ ਬੁਲਾਇਆ ਗਿਆ, ਮੀਟਿੰਗ ਦੇ ਵਿੱਚ ਕਿਸਾਨ ਸੱਦੇ ਗਏ, ਕੇਂਦਰ ਦੇ ਮੰਤਰੀ ਚਲੇ ਗਏ, ਕਿਸਾਨ ਆਗੂ ਬਾਹਰ ਆਏ, ਪ੍ਰੈਸ ਕਾਨਫਰੰਸਾਂ ਹੋਈਆਂ, ਪੱਤਰਕਾਰਾਂ ਨੂੰ ਬਾਈਟਾਂ ਦਿੱਤੀਆਂ, ਉਸ ਤੋਂ ਬਾਅਦ ਫਿਰ ਕਿਸਾਨ ਆਗੂਆਂ ਦੀ ਫੜੋ ਫੜਾਈ ਸ਼ੁਰੂ ਹੁੰਦੀ ਹੈ। ਇਸ ਗੱਲ ਦੀ ਵੀ ਜਿਹੜੀ ਲਗਾਤਾਰ ਨਿਖੇਧੀ ਹੈ ਉਹ ਨਿਖੇਧੀ ਹੋ ਰਹੀ ਹੈ ਕਿ ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਇਸ ਚੀਜ਼ ਨੇ ਜਿਹੜਾ ਇੱਕ ਵੱਡਾ ਡੈਂਟ ਹੈ ਉਹ ਡੈਂਟ ਜਿਹੜੀ ਸਰਕਾਰ ਦੀ ਇੱਕ ਛਵੀ ਹੈ ਉਸ ਛਵੀ ਤੇ ਵੀ ਪਾਇਆ, ਪੰਜਾਬ ਦੇ ਚੀਫ ਮਿਨਿਸਟਰ ਨੇ ਭਗਵੰਤ ਮਾਨ ਉਹਨਾਂ ਤੇ ਵੀ ਪਾਇਆ, ਅਰਵਿੰਦ ਕੇਜਰੀਵਾਲ ਹੋਰਾਂ ਦੀ ਛਵੀ ਦੀ ਇਸ ਚੀਜ਼ ਦੇ ਵਿੱਚ ਗ੍ਰਾਫ ਉਹਨਾਂ ਦਾ ਵੀ ਥੱਲੇ ਗਿਆ, ਬਦਨਾਮੀ ਹੋਈ ਜੇਕਰ ਮੈਂ ਸਪਸ਼ਟ ਸ਼ਬਦ ਇੱਥੇ ਵਰਤਾਂ। ਉਸ ਤੋਂ ਬਾਅਦ ਜਿਹੜਾ ਅਗਲਾ ਦੌਰ ਸ਼ੁਰੂ ਹੁੰਦਾ ਉਹ ਦੌਰ ਸ਼ੁਰੂ ਹੁੰਦਾ ਸ਼ੰਭੂ ਧਰਨੇ ਦੇ ਵਿੱਚੋਂ ਟਰਾਲੀਆਂ ਚੋਰੀ ਕਰਨ ਦਾ। ਬਥੇਰੇ ਲੋਕ ਟਰਾਲੀਆਂ ਲੈ ਕੇ ਗਏ ਸ਼ੰਭੂ ਧਰਨੇ ਦੇ ਵਿੱਚੋਂ ਤੇ ਉਹ ਇਲਜ਼ਾਮ ਵੀ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਉੱਪਰ ਲੱਗੇ। ਐਮਐਲਏ ਨੇ ਸਪਸ਼ਟੀਕਰਨ ਦਿੱਤਾ ਕਿ ਮੇਰਾ ਇਹਦੇ 'ਚ ਕੋਈ ਰੋਲ ਨਹੀਂ ਹੈ, ਕੋਈ ਮੇਰਾ ਹੱਥ ਨਹੀਂ ਹੈ, ਮੈਨੂੰ ਬਦਨਾਮ ਕੀਤਾ ਜਾ ਰਿਹਾ। ਪਰ ਇਹ ਗੱਲ ਸੋਸ਼ਲ ਮੀਡੀਆ ਤੇ ਹੀ ਐਡੇ ਪੱਧਰ ਐਡੇ ਵੱਡੇ ਪੱਧਰ ਉੱਤੇ ਫੈਲ ਗਈ ਕਿ ਜਿਹੜਾ ਸਪਸ਼ਟੀਕਰਨ ਸੀ ਉਹ ਵੀ ਵਿੱਚ ਰੁਲ ਕੇ ਰਹਿ ਗਿਆ, ਜਿਹੜਾ ਦੂਜਾ ਪੱਖ ਸੀ ਉਹ ਵੀ ਵਿੱਚ ਰੁਲ ਕੇ ਰਹਿ ਗਿਆ।
ਸਭ ਤੋਂ ਜਿਹੜੀ ਚੀਜ਼ ਵਾਇਰਲ ਹੋਈ, ਉਹ ਵਾਇਰਲ ਹੋਈ ਕਿ ਘਨੌਰ ਦੇ ਵਿੱਚ ਟਰਾਲੀਆਂ ਚੋਰੀ ਹੋਈਆਂ, ਆਮ ਆਦਮੀ ਪਾਰਟੀ ਦੀ ਮਦਦ ਦੇ ਨਾਲ ਹੋਈਆਂ। ਕਈ ਕਿਸਾਨ ਆਗੂਆਂ ਨੇ ਇੱਥੇ ਤੱਕ ਕਿਹਾ ਕਿ ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ, ਪੁਲਿਸ ਵੀ ਨਾਲ ਮਿਲੀ ਹੋਈ ਸੀ। ਹਾਲਾਂਕਿ ਜਦੋਂ ਸਾਡੇ ਕੋਲ ਪੁਲਿਸ ਆਪਣਾ ਪੱਖ ਦਿੰਦੀ ਹੈ, ਪੁਲਿਸ ਕਹਿੰਦੀ ਹੈ ਕਿ ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਤਾਂ ਸਾਰਾ ਕੁਝ ਜਿਹੜਾ ਹੈਗਾ ਉਹ ਕਿਸਾਨਾਂ ਦੀ ਮਦਦ ਲਈ ਦੇ ਲਈ ਕੀਤਾ। ਜਿਹੜੀ ਮੈਂ ਇੱਥੇ ਗੱਲ ਕਰ ਰਿਹਾ ਕਿ ਸਿਆਸਤ ਦੇ ਵਿੱਚ ਕੁਛ ਵੀ ਸਥਿਰ ਨਹੀਂ ਹੁੰਦਾ ਹੈਗਾ, ਉਹ ਆਮ ਆਦਮੀ ਪਾਰਟੀ ਜਿਹਨੂੰ ਬਾਨਵੇਂ ਸੀਟਾਂ ਦੇ ਨਾਲ ਵੱਡਾ ਮੈਂਡੇਟ ਦੇ ਕੇ ਪੰਜਾਬੀਆਂ ਨੇ ਇੱਕ ਸਨਮਾਨਯੋਗ ਸਰਕਾਰ ਬਖਸ਼ੀ, ਉਹ ਉਹਦੇ ਜਦੋਂ ਉਸ ਸਰਕਾਰ ਦੇ ਉੱਪਰ ਅੱਜ ਕੋਈ ਵੀ ਕਿਸੇ ਤਰੀਕੇ ਦਾ ਇਲਜ਼ਾਮ ਲੱਗਦਾ, ਸਰਕਾਰ ਗਿਰਾਵਟ ਵੱਲ ਜਾਂਦੀ ਹੈ, ਨਿਰਮਾ ਆਪਣਾ ਨਿਰਮਾਣ ਵੱਲ ਜਾਂਦੀ ਹੈ ਸਰਕਾਰ, ਤਾਂ ਪੰਜਾਬੀ ਖੁਸ਼ ਹੁੰਦੇ ਨੇ। ਖੁਸ਼ ਇਸ ਕਰਕੇ ਹੁੰਦੇ ਨੇ ਕਿ ਹਾਂ, ਇਹਨਾਂ ਦੇ ਨਾਲ ਚੰਗਾ ਹੋਇਆ। ਹਾਲਾਂਕਿ ਪੰਜਾਬ ਦਾ ਤਾਂ ਇੱਕ ਸੁਭਾਅ ਵੀ ਰਿਹਾ ਕਿ ਸਭ ਤੋਂ ਪਹਿਲਾਂ ਤਾਂ ਇਹ ਤਾਕਤ ਕਿਸੇ ਨੂੰ ਦੇ ਦਿੰਦੇ ਨੇ, ਕਿਸੇ ਨੂੰ ਰਾਜ ਭਾਗ ਬਖਸ਼ ਦਿੰਦੇ ਨੇ। ਰਾਜ ਭਾਗ ਬਖਸ਼ਣ ਤੋਂ ਬਾਅਦ ਇਹ ਪੰਜਾਬੀ ਉਸ ਚੀਜ਼ ਦੇ ਲਗਾਤਾਰ ਵਿਰੋਧੀ ਹੋ ਜਾਂਦੇ ਨੇ, ਭਾਵੇਂ ਉਹ ਵਿਅਕਤੀ ਹੋਵੇ ਜਾਂ ਫਿਰ ਸਰਕਾਰ ਹੋਵੇ। ਰਾਜ ਭਾਗ ਦੇਣ ਤੋਂ ਬਾਅਦ ਨਾਲ ਦੀ ਨਾਲ ਵਿਰੋਧ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੰਦੇ ਨੇ। ਅੱਜ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਆਮ ਆਦਮੀ ਪਾਰਟੀ ਦਾ ਉਹ ਵੇਲਾ ਨਹੀਂ ਹੈਗਾ ਅੱਜ ਜਿਹੜਾ ਕਿਸੇ ਵੇਲੇ ਹੁੰਦਾ ਸੀ। ਅੱਜ ਆਮ ਆਦਮੀ ਪਾਰਟੀ ਬੇਸ਼ੱਕ ਜਿਹੜੇ ਸਲਾਹਕਾਰ ਹੁੰਦੇ ਨੇ, I T cell ਹੁੰਦਾ, ਉਹ ਭਾਵੇਂ ਕੁਛ ਵੀ ਕਹੀ ਜਾਵੇ ਕਿ ਪ੍ਰਧਾਨ ਜੀ ਆਪਣੀ ਚੜ੍ਹਾਈ ਆ, ਗਰਾਊਂਡ ਲੈਵਲ 'ਤੇ ਸਾਰੇ ਆਪਣੇ ਨਾਲ ਨੇ, ਜਿਹੜਾ ਧਰਨਾ ਚੁੱਕਿਆ ਗਿਆ, ਧਰਨਾ ਚੁੱਕ ਕੇ ਇਹ ਵਧੀਆ ਕੀਤਾ, ਕਈ ਇਹ ਸਾਰਾ ਕੁਛ ਹੈਗਾ। ਪਰ ਆਮ ਆਦਮੀ ਪਾਰਟੀ ਇਸ ਵੇਲੇ ਥੱਲੇ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਵੀ ਕੀਤੇ ਸੀ, ਉਹਨਾਂ ਵਾਅਦਿਆਂ ਦੇ ਉੱਪਰ ਬਹੁਤ ਗੱਲਾਂ ਦੇ ਉੱਪਰ ਆਮ ਆਦਮੀ ਪਾਰਟੀ ਖਰੀ ਉਤਰਦੀ ਹੋਈ ਨਜ਼ਰ ਨਹੀਂ ਆਈ। ਕਿਸਾਨੀ ਦਾ ਮਸਲਾ ਸੀ, ਨੌਜਵਾਨੀ ਦਾ ਮਸਲਾ ਸੀ, ਪੰਜਾਬ ਦੇ ਵਿੱਚ ਇੰਪਲੋਇਮੈਂਟ ਦਾ ਮਸਲਾ ਸੀ, ਕਿਸਾਨੀ ਕਰਜ਼ਿਆਂ ਦਾ ਮਸਲਾ ਸੀ, ਫਸਲਾਂ ਦੇ ਉੱਪਰ ਐਮ ਐਸ ਪੀ ਦੇਣ ਦਾ ਮਸਲਾ ਸੀ, ਬੇਅਦਬੀ ਕਾਂਡ ਦੇ ਉੱਪਰ ਕਾਰਵਾਈਆਂ ਕਰਨ ਦਾ ਮਸਲਾ ਸੀ, ਇਸ ਤੋਂ ਇਲਾਵਾ ਨਸ਼ਿਆਂ ਦੇ ਉੱਪਰ ਕਾਰਵਾਈ ਕਰਨ ਦਾ ਮਸਲਾ ਸੀ। ਹਾਲਾਂਕਿ ਬੁਲਡੋਜ਼ਰ ਹੁਣ ਚੱਲ ਰਿਹਾ, ਪਰ ਉਸ ਪੱਧਰ ਦੇ ਉੱਪਰ ਕੀ ਨਸ਼ਾ ਖਤਮ ਹੋ ਗਿਆ, ਇਹ ਵੀ ਇੱਕ ਵੱਡਾ ਸਵਾਲ ਹੈ। ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ, ਆਖਰ ਉਸ ਪਾਰਟੀ ਨੂੰ ਧਰਨਾ ਹੀ ਲੈ ਕੇ ਬਹਿ ਗਿਆ। ਕੱਲ੍ਹ ਕੁਛ ਹੋਵੇ, ਆਮ ਆਦਮੀ ਪਾਰਟੀ ਇੱਕ ਵਾਰ ਫਿਰ ਚੜ੍ਹਤ ਦੇ ਵਿੱਚ ਹੋਵੇ, ਬੜ੍ਹਤ ਦੇ ਵਿੱਚ ਹੋਵੇ ਜਾਂ ਨਿਮਾਣ ਦੇ ਵਿੱਚ ਹੋਵੇ, ਕੱਲ੍ਹ ਕੁਛ ਵੀ ਹੋ ਸਕਦਾ। ਪਰ ਅੱਜ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਥੱਲੇ ਨੇ।